ਰਵੀ ਆ ਗਿਆ ਹੁਣ ਤੇ ਮੇਰਾ ਸੀਰਮ ਲਿਆਂਦਾ ਰਵੀ?
ਸੀਰਮ।
ਲਓ ਜੀ, ਆਹ ਹੱਦ ਨਹੀਂ ਹੋ ਗਈ, ਇਹ ਤਾਂ ਹੱਦੋਂ ਵੱਧ ਹੋ ਗਿਆ ਕੰਮ। ਇੰਨਾ ਜ਼ਿਆਦਾ ਲੋਕਾਂ ਨੂੰ ਬੇਵਕੂਫ ਬਣਾਉਣਾ ਸੀ ਤੁਸੀਂ। ਕੱਲ੍ਹ ਦਾ ਇੰਨਾ ਵਲੌਗ ਪਾਇਆ ਜੀ, Punjabi blogger ਨੇ ਆਪਣੇ ਚੈਨਲ 'ਤੇ ਵਲੌਗ ਪਾਇਆ, ਜਿਹਦੀ ਇਹ ਤੁਹਾਨੂੰ ਕਲਿੱਪ ਦਿਖਾ ਚੁੱਕੇ ਹਾਂ ਕਿ ਰਵੀ ਇੰਡੀਆ ਤੋਂ ਆਇਆ ਹੈ। ਯਾਨੀ ਕਿ ਸੱਚਾਈ ਕੀ ਹੈ, ਤੁਹਾਨੂੰ ਸਾਰੀ ਦੱਸ ਦਿੰਦੇ ਹਾਂ। ਇੰਡੀਆ ਦੇ ਵਿੱਚ ਸੀ ਰਵੀ, ਰਵੀ ਆਪਣੀ ਪਤਨੀ ਦੇ ਕੋਲ ਹੀ ਸੀ, ਉਹਨੂੰ ਮਿਲਣ ਵੀ ਆਉਂਦਾ ਸੀ, ਇਲਾਜ ਵੀ ਉਹਨੇ ਕਰਵਾਇਆ, ਉਹਦਾ ਮਾਂ-ਬਾਪ ਵੀ ਇੱਥੇ ਸੀਗਾ। ਪਰ Mehak ਨੇ ਕਦੀ ਵੀ ਆਪਣੇ ਵਲੌਗ ਦੇ ਵਿੱਚ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਤੇ ਨਾ ਹੀ ਉਹਨੇ ਉਹਨਾਂ ਬਾਰੇ ਕੋਈ ਗੱਲਬਾਤ ਕੀਤੀ, ਤਾਂ ਜੋ ਇਹ ਫੇਮਸ ਹੋ ਸਕਣ। ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਵਲੌਗ ਬਣਾਏ। ਇੱਕ ਦੋ ਵਾਰ ਇਹਨੇ ਪਰਿਵਾਰ ਬਾਰੇ ਇਹ ਵੀ ਕਿਹਾ ਸੀ ਵਿੱਚ ਕਿ ਅੱਜ ਮੈਨੂੰ ਆਪਣਿਆਂ ਦੀ ਲੋੜ ਸੀ, ਪਰ ਮੇਰੇ ਕੋਲ ਨਹੀਂ। ਇਹ ਸਾਰਾ ਕੁਝ ਨਾਟਕ ਸੀ। ਅੱਜ ਸੱਚਾਈ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ। ਹੁਣ Mehak ਕੈਨੇਡਾ ਜਾ ਰਹੀ ਹੈ ਵਾਪਸ ਰਵੀ ਦੇ ਕੋਲ। ਕਿਉਂ ਜਾ ਰਹੀ ਹੈ? ਕਿਉਂਕਿ ਉਹਨਾਂ ਦੀ ਤਾਂ ਕੋਈ ਅਣਬਣ ਹੋਈ ਨਹੀਂ। ਬਸ ਇਹ ਹੈ ਕਿ ਲੋਕਾਂ ਨੂੰ ਬੇਵਕੂਫ ਬਣਾਉਣਾ ਸੀ, ਬਣਾ ਦਿੱਤਾ ਤੇ ਆਪਣਾ ਚੈਨਲ ਚਲਾਉਣਾ ਸੀ ਇਹਨਾਂ ਨੇ ਕਿਸੇ ਵੀ ਤਰੀਕੇ ਨਾਲ। ਲੈ ਭੈਣ, ਚੈਨਲ ਤਾਂ ਤੂੰ ਹੋਰ ਤਰੀਕੇ ਨਾਲ ਵੀ ਚਲਾ ਸਕਦੀ ਸੀ। ਤੂੰ ਬਹੁਤ ਸਾਰਿਆਂ ਨੂੰ ਪਸੰਦ ਸੀ, ਪਿਆਰੀ ਜਿਹੀ ਕੁੜੀ ਸੀ ਤੇ ਤੈਨੂੰ ਸਾਰੇ ਪਸੰਦ ਕਰਦੇ ਸੀ। ਜਿਵੇਂ ਤੂੰ ਮਰਜ਼ੀ ਚਲਾ ਲੈਂਦੀ ਚੈਨਲ, ਇੰਨਾ ਜ਼ਿਆਦਾ ਡਰਾਮਾ ਕਰਨ ਦੀ ਕੀ ਲੋੜ ਸੀ? ਚਲੋ ਡਿਪਰੈਸ਼ਨ ਸੀ, ਬਿਮਾਰ ਸੀ, ਤੂੰ ਇਲਾਜ ਕਰਾਉਣ ਆਈ ਸੀ, ਪਰ ਇਹ ਲੋਕਾਂ ਦੇ ਮਨਾਂ 'ਚ ਵਹਿਮ ਬਿਠਾ ਦੇਣਾ ਕਿ ਤੈਨੂੰ ਤੇਰਾ ਪਰਿਵਾਰ ਨਹੀਂ ਪੁੱਛਦਾ, ਤੇਰੇ ਪਰਿਵਾਰ ਨੇ ਤੇਰਾ ਕੋਲ ਨਹੀਂ ਰਹਿ ਰਿਹਾ, ਤੇਰੀ ਕੇਅਰ ਨਹੀਂ ਕਰ ਰਿਹਾ, ਤੁਸੀਂ ਬੇਗਾਨਿਆਂ ਕੋਲੇ ਰਹਿ ਰਹੇ ਹੋ, ਇਹ ਸਭ ਕੁਝ ਕਹਿ ਕੇ ਤੂੰ ਆਪਣੇ ਲਈ ਸਹਾਨੁਭੂਤੀ ਲੈਣਾ ਚਾਹੁੰਦੀ ਸੀ, ਜਿਹਦੇ ਕਰਕੇ ਤੂੰ ਲੈ ਲਈ ਤੇ ਆਪਣਾ ਚੈਨਲ ਚਲਾ ਲਿਆ। ਚਲੋ ਜੀ, ਬਹੁਤ ਵਧੀਆ।
ਜਦ ਤੂੰ ਗਿਆ ਸੀਗਾ ਇੰਡੀਆ, ਮੈਂ ਉਹ ਲਿਆਂਦੇ 8, 8.5 ਡਾਲਰ ਦੇ ਸੀਗੇ।
ਇਹ ਵਲੌਗ ਇਹਨਾਂ ਨੇ ਕੱਲ੍ਹ ਪਾਇਆ ਹੈ, ਰਾਤ ਹੀ ਅਪਲੋਡ ਕੀਤਾ ਹੈ, ਅਜੇ 24 ਘੰਟੇ ਵੀ ਨਹੀਂ ਹੋਏ। ਤੇ ਧਿਆਨ ਨਾਲ ਦੇਖੋ, ਉਹ ਕਹਿ ਰਹੇ ਕਿ ਰਵੀ ਤੂੰ ਜਦੋਂ ਇੰਡੀਆ ਤੋਂ ਆਇਆ ਸੀ। ਇਹਦਾ ਮਤਲਬ ਇਹ ਕਿ ਇੰਡੀਆ Mehak ਦੇ ਕੋਲ ਸੀਗਾ ਤੇ Mehak ਨੇ ਕਦੇ ਵੀ ਇਹਦਾ ਜ਼ਿਕਰ ਨਹੀਂ ਕੀਤਾ ਕਿ ਰਵੀ ਇੱਥੇ ਹੈ। ਤੇ ਰਵੀ ਦੀ ਇਸ ਦੇ ਵਲੌਗ ਦੇ ਵਿੱਚ ਇਹਨਾਂ ਇਹ ਵੀ ਜ਼ਿਕਰ ਕੀਤਾ ਕਿ ਰਵੀ ਦੀ ਸੱਸ ਜਿਹੜੀ ਉਹ ਵੀ ਇੰਡੀਆ ਤੋਂ ਆਈ ਹੋਈ ਹੈ, ਮਤਲਬ ਕਿ Mehak ਦੀ ਮੰਮੀ ਵੀ Mehak ਦੇ ਕੋਲ ਸੀ, ਪਰ ਇਹਨੇ ਕਦੇ ਪਰਿਵਾਰ ਦਾ ਜ਼ਿਕਰ ਨਹੀਂ ਕੀਤਾ। ਇੰਨਾ ਵੱਡਾ ਫਰਾਡ ਲੋਕਾਂ ਦੇ ਨਾਲ, ਲੋਕਾਂ ਦੇ ਮਨਾਂ ਨਾਲ, ਜਿਹੜੇ ਤੈਨੂੰ ਇੰਨਾ ਪਸੰਦ ਕਰਦੇ ਸੀ, ਤੁਸੀਂ ਉਹਨਾਂ ਕੋਲੋਂ ਲੁਕੋ ਰੱਖਿਆ ਸਿਰਫ ਇੱਕ ਚੈਨਲ ਚਲਾਉਣ ਵਾਸਤੇ, ਤਾਂ ਜੇ ਤੁਹਾਡਾ ਚੈਨਲ ਦਿਨਾਂ ਦੇ ਵਿੱਚ ਹੀ ਮੋਨੇਟਾਈਜ਼ ਹੋ ਜੇ, ਚੱਲ ਜੇ, ਤੇ ਜਿੱਥੇ ਦੋ ਚੈਨਲ ਅੱਗੇ ਚੱਲਦੇ ਪਏ ਨੇ, ਤੀਜਾ ਚੈਨਲ ਚਲਾਈਏ ਤੇ ਪੈਸੇ ਕਮਾਈਏ। ਵਾਹ ਬਈ, ਐਡਾ ਵੀ ਕੀ ਗੱਲ ਹੋ ਗਈ ਸੀ ਕਿ ਸੱਚਾਈ ਜੋ ਵੀ ਹੁੰਦੀ ਹੈ, ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਂਦੀ ਹੈ। ਇਹਨੇ ਹੁਣ ਖੁਦ ਕੈਨੇਡਾ ਜਾਏਗੀ, ਉੱਥੇ ਜਾ ਕੇ ਤਰ੍ਹਾਂ ਤਰ੍ਹਾਂ ਦੇ ਗੱਲਾਂ, ਜੋ ਸਵਾਲ ਨੇ ਮਨਾਂ ਦੇ ਵਿੱਚ ਜਾਂ ਲੋਕਾਂ ਦਾ ਹੁਣ ਕਮੈਂਟ ਆਉਣਗੇ ਗੁੱਸੇ ਵਾਲੇ ਜਾਂ ਕੁਛ ਵੀ, ਉਹਨਾਂ ਦਾ ਰਿਪਲਾਈ ਬਹੁਤ ਵਧੀਆ ਤਰੀਕੇ ਨਾਲ ਕਰੇਗੀ। ਨਹੀਂ ਜੀ, ਮੇਰੇ ਕੋਲ ਸੀ ਫੈਮਿਲੀ, ਬਟ ਮੈਂ ਨਾਂ ਨਹੀਂ ਲਿਆ, ਇਸ ਤਰੀਕੇ ਨਾਲ ਰਿਪਲਾਈ ਕਰੇਗੀ।